ਬੇਸ਼ੱਕ ਉਹ ਨੌਜਵਾਨ ਜਿਹੜਾ ਕਿ ਸੈਲੀਬ੍ਰਿਟੀ ਸੀਗਾ, ਉਹਨੂੰ ਸਾਰੀ ਦੁਨੀਆ ਜਾਣਦੀ ਸੀ, ਉਹਦੀ ਡੈਥ ਹੋ ਗਈ, ਠੀਕ ਹੈ ਨਾ। ਪਰ ਮੈਂ ਇਹ ਕਹਿਣਾ ਵੀ ਉਹ ਇੱਕ ਸੈਲੀਬ੍ਰਿਟੀ ਸੀਗਾ, ਸਾਨੂੰ ਉਹਦੀ ਮੌਤ ਦਿਖ ਗਈ, ਸਾਨੂੰ ਉਹਦੀ ਮੌਤ ਸਾਹਮਣੇ ਨਜ਼ਰ ਆ ਗਈ। ਇਹੋ ਜਿਹੇ ਹਜ਼ਾਰਾਂ ਬੱਚੇ, ਹਜ਼ਾਰਾਂ ਮੁੰਡੇ, ਹਜ਼ਾਰਾਂ ਕੁੜੀਆਂ ਇਹਨਾਂ ਸੜਕ ਹਾਦਸਿਆਂ ਦਾ ਸ਼ਿਕਾਰ ਹੋਏ ਨੇ, ਜਿਹੜੇ ਕਿ ਸਿਰਫ ਅਵਾਰਾ ਪਸ਼ੂਆਂ ਕਰਕੇ ਹੋਏ, ਠੀਕ ਹੈ ਨਾ। ਮੈਂ ਪਿਛਲੀ ਵੀਡੀਓ 'ਚ ਵੀ ਡਾਟਾ ਦਿੱਤਾ ਸੀ ਵੀ ਤਕਰੀਬਨ 1400 ਹਰ ਸੜਕ ਹਾਦਸਾ ਸਿਰਫ ਅਵਾਰਾ ਪਸ਼ੂਆਂ ਕਰਕੇ ਹੁੰਦਾ ਤੇ ਉਹਨਾਂ 'ਚ ਸੈਂਕੜੇ ਮੌਤਾਂ ਹੁੰਦੀਆਂ, ਠੀਕ ਹੈ ਨਾ। ਉਹਨਾਂ 'ਚ ਇੱਕ ਮੌਤ Rajvir Jawanda ਦੀ ਹੋਈ ਹੈ, ਜਿਹੜੀ ਕਿ ਸਾਡੇ ਅੱਖਾਂ ਦੇ ਸਾਹਮਣੇ ਆ ਗਈ। ਸਾਨੂੰ ਲੱਗਦਾ ਵੀ ਸ਼ਾਇਦ ਇਹੀ ਇੱਕ ਮੌਤ ਹੋਈ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਸਾਨੂੰ ਕੁਐਸਚਨ ਕਰਨਾ ਚਾਹੀਦਾ ਇਹ ਵੀ ਇਹ ਅਵਾਰਾ ਪਸ਼ੂ ਸੜਕਾਂ ਤੇ ਆ ਕਿੱਥੋਂ ਗਏ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵੀ ਜੀ ਸਾਡੀ ਇੰਨੀ ਤਕੜੀ ਮੈਨੇਜਮੈਂਟ ਹੈ, ਠੀਕ ਹੈ ਨਾ। ਇਹ ਚੀਜ਼ਾਂ ਕਦੋਂ ਠੀਕ ਹੋਣਗੀਆਂ? ਜਦੋਂ ਸਾਡੇ ਤੋਂ ਕਾਊ ਟੈਕਸ ਲਿਆ ਜਾਂਦਾ ਹੈ, ਅਸੀਂ ਸਰਕਾਰ ਨੂੰ ਟੈਕਸੇਸ਼ਨ ਦਿੰਨੇ ਆ, ਪੈਸਾ ਦਿੰਨੇ ਆ, ਸਾਰਾ ਕੁਝ ਦਿੰਨੇ ਆ, ਇਹ ਚੀਜ਼ਾਂ ਠੀਕ ਕਦੋਂ ਹੋਣਗੀਆਂ? ਕਦੋਂ ਤੱਕ ਰਾਜਵੀਰ ਜਵੰਦੇ ਵਰਗੇ ਨੌਜਵਾਨ ਇਹਨਾਂ ਚੀਜ਼ਾਂ ਦਾ ਨੁਕਸਾਨ, ਮਤਲਬ ਸ਼ਿਕਾਰ ਹੁੰਦੇ ਰਹਿਣਗੇ? ਠੀਕ ਹੈ ਨਾ।